ਪਟਿਆਲਾ ਉਚੇਚੇ ਤੌਰ ਤੇ ਪਹੁੰਚੇ ਹਨ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਅਸੀਂ ਹਰ ਸਹਾਇ ਸੇਵਾ ਦਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ
ਇਹ ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਨਾ ਹੋ। ਮੇਰੇ ਪੰਜਾਬ ਦੀ ਮਿੱਟੀ ਹੈ, ਮੇਰੇ ਪੰਜਾਬ ਦੀ ਮਿੱਟੀ ਹੈ। ਇਸ ਮਿੱਟੀ ਵਿੱਚ ਕੋਈ ਕੁੜੱਤਣ ਕਿੱਦਾਂ ਕੋਈ ਉਗਾਵੇ, ਇਹ ਮਿੱਟੀ ਤਾਂ ਘਰ ਘਰ ਜਾ ਕੇ ਪਿਆਰ ਦਾ ਬੂਟਾ ਲਾਵੇ, ਹੋ ਪਿਆਰ ਦਾ ਬੂਟਾ ਲਾਵੇ। ਪੁੱਛ ਲੋ ਫਕੀਰਾਂ ਤੋਂ, ਇਹਦੀ ਬਾਣੀ ਮਿੱਠੀ ਹੈ, ਇਹਨੂੰ ਮੈਲੀ ਨਾ ਕਰਨਾ ਹੋ। ਮੇਰੇ ਪੰਜਾਬ ਦੀ ਮਿੱਟੀ ਹੈ, ਮੇਰੇ ਪੰਜਾਬ ਦੀ ਮਿੱਟੀ ਹੈ। ਇਸ ਮਿੱਟੀ ਵਿੱਚ ਪੈਦਾ ਹੋਇਆ ਵੀਰ ਭਗਤ ਸਿੰਘ ਮੇਰਾ, ਜਿਸ ਨੇ ਸਾਡੇ ਦੇਸ਼ ਦੇ ਅੰਦਰ ਲਿਆਂਦਾ ਨਵਾਂ ਸਵੇਰਾ, ਹੋ ਲਿਆਂਦਾ ਨਵਾਂ ਸਵੇਰਾ। ਪੁੱਛ ਲੋ ਸਰਾਭੇ ਤੋਂ, ਇਹਦੀ ਬਾਣੀ ਮਿੱਠੀ ਹੈ, ਇਹਨੂੰ ਮੈਲੀ ਨਾ ਕਰਨਾ ਹੋ। ਮੇਰੇ ਪੰਜਾਬ ਦੀ ਮਿੱਟੀ ਹੈ, ਮੇਰੇ ਪੰਜਾਬ ਦੀ ਮਿੱਟੀ ਹੈ। ਕਰੋ ਦੁਆ ਕਦੇ ਇਸ ਮਿੱਟੀ ਤੇ ਉਹ ਮੌਸਮ ਨਾ ਆਵੇ, ਜਿਸ ਤੋਂ ਗਿਆ ਹਰ ਇੱਕ ਸੂਰਜ ਕਾਲਕ ਹੀ ਬਣ ਜਾਵੇ, ਹੋ ਕਾਲਕ ਹੀ ਬਣ ਜਾਵੇ। ਰੱਬ ਦੇ ਘਰ ਤੋਂ ਅੰਜੁਮ ਆਈ ਏ ਚਿੱਠੀ ਹੈ, ਇਹਨੂੰ ਮੈਲੀ ਨਾ ਕਰਨਾ ਹੋ। ਮੇਰੇ ਪੰਜਾਬ ਦੀ ਮਿੱਟੀ ਹੈ, ਮੇਰੇ ਪੰਜਾਬ ਦੀ ਮਿੱਟੀ ਹੈ। ਇਹਦਾ ਰੰਗ ਸੰਦੂਰੀ ਹੈ, ਇਹ ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਨਾ ਹੋ। ਮੇਰੇ ਪੰਜਾਬ ਦੀ ਮਿੱਟੀ ਹੈ, ਮੇਰੇ ਪੰਜਾਬ ਦੀ ਮਿੱਟੀ ਹੈ। Thank you.
ਹਾਂਜੀ ਭਾਈ, ਅੱਜ ਸਕੂਲ ਦੇ ਵਿੱਚ ਉਪਰਾਲਾ ਕੀਤਾ ਹੈ, ਕੀ ਹੈ?
ਸਰ, ਇਹ ਅਸੀਂ ਹਰ ਸਹਾਇ ਸੇਵਾ ਦਲ ਵੱਲੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਅਤੇ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਰਕਾਰੀ ਐਲੀਮੈਂਟਰੀ ਸਕੂਲ ਨਿਊ ਪੁਲਿਸ line ਵਿਖੇ ਅਸੀਂ ਬੱਚਿਆਂ ਦਾ ਪੰਜਾਬੀ ਮਾਂ ਬੋਲੀ 'ਤੇ ਸ਼ੁੱਧ ਲੇਖ ਲਿਖਣ ਮੁਕਾਬਲਾ ਕਰਾਇਆ, ਜਿਹਦੇ ਵਿੱਚ ਬੱਚਿਆਂ ਨੇ ਸੁੰਦਰ ਲਿਖਾਈ ਅਤੇ ਸ਼ੁੱਧ ਲੇਖ ਲਿਖਿਆ। ਜਿਹੜੇ ਬੱਚੇ ਪਹਿਲੇ, ਦੂਜੇ ਅਤੇ ਤੀਸਰੇ ਸਥਾਨ 'ਤੇ ਆਏ ਹਨ, ਉਹਨਾਂ ਨੂੰ ਐਸ ਐਸ ਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਅਤੇ ਅਨਮੋਲਜੀਤ ਸਿੰਘ ਜੀ ਡਿਸਟ੍ਰਿਕਟ ਅਟਾਰਨੀ ਵੱਲੋਂ, ਸੰਸਥਾ ਦੇ ਵੱਲੋਂ ਅਸੀਂ ਇਨਾਮ ਵੰਡੇ ਹੈ। ਅਤੇ ਇਹ ਜਿਹੜਾ ਪ੍ਰੋਗਰਾਮ ਹੈ, ਇਹ ਪੰਜਾਬ ਅਤੇ ਪੰਜਾਬੀਅਤ ਨਾਲ ਜੋੜਨ ਲਈ, ਆਪਣੇ ਵਿਰਸੇ ਨਾਲ ਜੋੜਨ ਲਈ ਕਰਾਇਆ ਗਿਆ।
ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਕਰਾਇਆ ਗਿਆ?
ਅਸੀਂ ਲਗਭਗ ਪਟਿਆਲੇ ਪਟਿਆਲੇ ਦੇ ਵਿੱਚ ਹੀ ਅਠਾਰਾਂ ਸਕੂਲਾਂ ਦੇ ਵਿੱਚ ਕਰਾ ਚੁੱਕੇ ਹਾਂ, ਜਿਹਦੇ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਅਨਾਜ ਮੰਡੀ ਹੋ ਗਿਆ, ਫੈਕਟਰੀ ਏਰੀਆ ਹੋ ਗਿਆ, ਆਪਣੇ ਨਿਊ ਪੁਲਿਸ ਲਾਈਨ ਹੋ ਗਿਆ, ਇਸ ਤਰ੍ਹਾਂ ਵੱਖਰੇ ਵੱਖਰੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਵੀ ਕਰਾ ਚੁੱਕੇ ਹਾਂ।
ਲੱਗਦਾ ਨਹੀਂ ਕਿ ਮਾਂ ਬੋਲੀ ਜਿਹੜੀ ਹੈਗੀ ਹੈ ਅਲੋਪ ਹੁੰਦੀ ਜਾ ਰਹੀ ਹੈ, ਬੱਚੇ ਬਾਹਰ ਨੂੰ ਜਾ ਕੇ ਅੰਗਰੇਜ਼ੀ ਵੱਲ ਨੂੰ ਭੱਜ ਰਹੇ ਨੇ?
ਇਸੇ ਇਸ ਇਸੇ ਲੜੀ ਨੂੰ ਹੀ ਅਸੀਂ ਬਚਾਉਣ ਲਈ, ਪੰਜਾਬੀ ਪੰਜਾਬੀ ਮਾਂ ਬੋਲੀ ਨਾਲ ਜੁੜਨ ਲਈ ਇਹ ਉਪਰਾਲਾ ਜਿਹੜਾ ਹੈ ਉਹ ਵਿੱਢਿਆ ਗਿਆ।
ਤੇ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਣੀ ਚਾਹੂੰਗਾ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬੀ ਬੋਲੀ ਦੇ ਮੁਕਾਬਲੇ ਕਰਾਏ ਗਏ ਹੈ, ਤੁਸੀਂ ਸਾਰਿਆਂ ਨੇ ਪੰਜਾਬੀ ਦੇ ਜਿਹੜੇ ਮੁਕਾਬਲੇ ਨੇ ਉਹਨਾਂ 'ਚ ਪਾਰਟੀਸਪੇਟ ਕੀਤਾ ਹੋਊਗਾ। ਜਿਹੜੇ ਅੱਜ ਦੇ ਜੇਤੂ ਨੇ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਬਹੁਤ ਬਹੁਤ। ਤੇ ਬੜਾ ਜ਼ਰੂਰੀ ਹੈ ਕਿ ਮਾਂ ਬੋਲੀ ਬਾਰੇ ਜਾਣਿਆ ਵੀ ਜਾਵੇ ਤੇ ਮਾਂ ਬੋਲੀ ਦੀ ਅਸੀਂ ਵਰਤੋਂ ਵੀ ਜ਼ਿਆਦਾ ਤੋਂ ਜ਼ਿਆਦਾ ਕਰੀਏ, ਜਿਹੜੀ ਕਿ ਕਿਧਰੇ ਨਾ ਕਿਧਰੇ ਘਟਦੀ ਜਾ ਰਹੀ ਹੈ। ਅਸੀਂ ਹਰ ਇੱਕ ਜਗ੍ਹਾ ਵੇਖਦੇ ਹਾਂ ਜਾ ਕੇ ਕਿ ਜਿੱਥੇ ਪੰਜਾਬੀ ਵਰਤੋਂ 'ਚ ਲਿਆਉਣੀ ਚਾਹੀਦੀ, ਓਨੇ ਤਰੀਕੇ ਨਾਲ ਨਹੀਂ ਵਰਤੋਂ 'ਚ ਲਿਆਈ ਜਾਂਦੀ, ਚਾਹੇ ਉਹ ਆਪਣੇ ਘਰਾਂ ਵਿੱਚ ਹੋਵੇ, ਚਾਹੇ ਉਹ ਆਪਣੇ ਦਫ਼ਤਰਾਂ 'ਚ ਹੋਵੇ, ਚਾਹੇ ਆਪਣੀ ਰੋਜ਼ ਦੀ ਬੋਲੀ 'ਚ ਹੋਵੇ, ਚਾਹੇ ਅਸੀਂ ਕਿਧਰੇ ਕਿਸੇ ਨੂੰ ਮਿਲੀਏ, ਗੱਲਬਾਤ ਕਰੀਏ। ਸੋ ਕਿਸੇ ਹੱਦ ਤੱਕ ਇਹ ਵੀ ਮੈਂ ਫੀਲ ਕਰਦਾ ਕਿ ਆਪਾਂ ਜਿਹੜੇ ਵੱਡੇ ਸਕੂਲ ਨੇ, ਉਹਨਾਂ ਨੇ ਇਹ ਫੀਲਿੰਗ ਕ੍ਰੀਏਟ ਕਰਤੀ ਕਿ ਜਿਹੜਾ ਬੱਚਾ ਪੰਜਾਬੀ ਬੋਲਦਾ ਹੈ ਜਾਂ ਜਿਹੜਾ ਬੱਚਾ ਇੰਗਲਿਸ਼ ਨਹੀਂ ਬੋਲ ਸਕਦਾ, ਉਹ ਓਨਾ ਸਿਆਣਾ ਨਹੀਂ ਹੈਗਾ ਜਾਂ ਉਹ ਓਨਾ ਪੜ੍ਹਿਆ ਲਿਖਿਆ ਨਹੀਂ ਹੈਗਾ। ਇੰਗਲਿਸ਼ ਬੋਲਣੀ ਜਾਂ ਨਾ ਬੋਲਣੀ ਇਹ ਇੱਕ ਮਾਪਦੰਡ ਨਹੀਂ ਹੋਣਾ ਚਾਹੀਦਾ ਕਿ ਬੱਚਾ ਕਿੰਨਾ ਕੁ ਸਿਆਣਾ ਅਤੇ ਕਿੰਨਾ ਕੁ ਪੜ੍ਹਿਆ ਲਿਖਿਆ। ਹੋਰ ਬੜੇ ਵੱਡੇ ਮਾਪਦੰਡ ਨੇ, ਹੋਰ ਬੜੇ ਚੰਗੇ ਮਾਪਦੰਡ ਨੇ ਜਿਨ੍ਹਾਂ 'ਤੇ ਬੱਚੇ ਬੱਚੇ ਨੂੰ ਜਾਂ ਕਿਸੇ ਬੰਦੇ ਨੂੰ ਅਸੀਂ ਇਵੈਲੂਏਟ ਕਰ ਸਕਦੇ ਹਾਂ ਕਿ ਹਾਂਜੀ, ਉਹਦਾ ਆਈ ਕਿਊ ਲੈਵਲ ਕੀ ਹੈ ਜਾਂ ਉਹਦੀ ਪੜ੍ਹਾਈ ਕਿਹੋ ਜਿਹੀ ਰਹੀ ਹੈ ਜਾਂ ਉਹਦੀ ਸਿੱਖਿਆ ਕਿਹੋ ਜਿਹੀ ਰਹੀ ਹੈ। ਸੋ ਬੜਾ ਚੰਗਾ ਉਪਰਾਲਾ ਇਹਨਾਂ ਦਾ ਕਿ ਮਾਂ ਬੋਲੀ ਨਾਲ ਸਾਨੂੰ ਵਾਪਸ ਜੋੜਿਆ ਜਾ ਰਿਹਾ। ਇਹ ਲੋੜ ਨਹੀਂ ਸੀ ਪੈਣੀ ਚਾਹੀਦੀ ਕਿ ਪੰਜਾਬ ਅਤੇ ਪੰਜਾਬੀ, ਮੈਨੂੰ ਲੱਗਦਾ ਇਹੋ ਜਿਹਾ ਇੱਕੋ ਹੀ ਸੂਬਾ ਜਿਹਦਾ ਨਾਮ ਅਤੇ ਉਹਦੀ ਬੋਲੀ ਦਾ ਨਾਮ ਇਕੱਠੇ ਜੁੜਦੇ ਹੈ। ਤੇ ਸਾਨੂੰ ਲੋੜ ਨਹੀਂ ਸੀ ਪੈਣੀ ਚਾਹੀਦੀ ਆਪਣੀ ਮਾਂ ਬੋਲੀ ਵਾਸਤੇ ਇਹੋ ਜਿਹੇ ਫੰਕਸ਼ਨ ਕਰਨ ਦੀ, ਬਟ ਲੋੜ ਪੈ ਰਹੀ ਹੈ। That means ਕਿ ਆਪਾਂ ਕਿਧਰੇ ਨਾ ਕਿਧਰੇ ਇਸ 'ਚ ਪਿੱਛੇ ਰਹਿ ਗਏ ਹਾਂ, ਆਪਣੀ ਮਾਂ ਬੋਲੀ ਨੂੰ ਸੁਰਜੀਤ ਰੱਖਣ 'ਚ, ਮਾਂ ਬੋਲੀ ਨੂੰ ਆਪਣੀ ਪਛਾਣਨ 'ਚ ਅਤੇ ਉਹਨੂੰ ਅੱਗੇ ਵਧਾਉਣ 'ਚ। ਸੋ ਮੈਂ ਧੰਨਵਾਦ ਕਰਦਾ ਕਿ ਤੁਸੀਂ ਇਹ ਉਪਰਾਲਾ ਕੀਤਾ ਚੰਗਾ, ਅਤੇ ਬੱਚਿਆਂ ਨੂੰ ਮੈਂ ਅਗੇਨ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇਸ 'ਚ ਪਾਰਟੀਸਪੇਟ ਕੀਤਾ ਅਤੇ ਜਿਹੜੇ ਜੇਤੂ ਰਹੇ। ਧੰਨਵਾਦ।
ਸਰ, ਅੱਜ ਬੱਚਿਆਂ ਲਈ ਵਧੀਆ ਉਪਰਾਲਾ ਕੀਤਾ ਆਪਣੀ ਮਾਂ ਬੋਲੀ ਨੂੰ ਲੈ ਕੇ ਕਰਿਆ।
ਇਹ ਹਰ ਸਹਾਇ ਸੇਵਾ ਦਲ ਵੱਲੋਂ ਜਿਹੜੀ ਆਪਣੇ ਪੁਲਿਸ ਲਾਈਨ 'ਚ ਸਕੂਲ ਹੈ, ਉਹਦੇ ਵਿੱਚ ਮੁਕਾਬਲੇ ਕਰਵਾਏ ਗਏ ਨੇ ਮਾਂ ਬੋਲੀ ਨੂੰ ਲੈ ਕੇ। ਜਿਹੜੀ ਲਿਖਤ ਹੈ ਉਹਦੇ ਬਾਰੇ ਵੀ ਕਰਾਏ ਗਏ ਨੇ ਅਤੇ ਜਿਹੜਾ ਬੋਲੀ ਹੈ ਉਹਦੇ ਬਾਰੇ ਵੀ ਕਰਾਏ ਗਏ ਨੇ। ਬੜਾ ਚੰਗਾ ਉਪਰਾਲਾ ਅਤੇ ਜਿਹੜੀ ਆਪਣੀ ਮਾਂ ਬੋਲੀ ਨੂੰ ਸੁਰਜੀਤ ਰੱਖਣ ਦਾ, ਮਾਂ ਬੋਲੀ ਨੂੰ ਵਧਾਉਣ ਦਾ। ਸੋ ਮੈਂ ਮੁਬਾਰਕਬਾਦ ਦਿੰਦਾ ਡਾਕਟਰ ਸਾਹਿਬ ਨੂੰ ਕਿ ਉਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਅਤੇ ਸਾਡੀ ਪੁਲਿਸ ਲਾਈਨ ਨੂੰ ਚੁਣਿਆ, ਇਹਦੇ ਸਕੂਲ ਨੂੰ ਚੁਣਿਆ, ਇਹਦੇ ਲਈ ਮੈਂ ਇਹਨਾਂ ਨੂੰ ਧੰਨਵਾਦ ਕਰਦਾ। ਸੋ ਬਹੁਤ ਬਹੁਤ ਮੁਬਾਰਕਬਾਦ ਜਿਹੜੇ ਬੱਚੇ ਮੁਕਾਬਲੇ ਜਿੱਤੇ ਨੇ ਉਹਨਾਂ ਨੂੰ ਵੀ, ਅਤੇ ਬਹੁਤ ਬਹੁਤ ਮੁਬਾਰਕਬਾਦ ਡਾਕਟਰ ਸਾਹਿਬ ਨੂੰ ਵੀ ਕਿ ਇਹੋ ਜਿਹਾ ਚੰਗਾ ਉਪਰਾਲਾ ਕਰਕੇ ਆਪਣੀ ਮਾਂ ਬੋਲੀ ਦੀ ਸੇਵਾ ਕਰ ਰਹੇ।
ਸਰ, ਇੱਕ ਹਟ ਕੇ ਸਵਾਲ ਹੈ ਕਿ ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਹੈ, ਕਿ ਲੱਗਦਾ ਨਹੀਂ ਕਿ ਅ, ਮਾਂ ਬੋਲੀ ਨੂੰ ਇੱਥੇ ਹੀ ਜ਼ਿਆਦਾ ਅਹਿਮੀਅਤ ਦਿੱਤੀ ਜਾਵੇ?
ਨਹੀਂ, ਬਿਲਕੁਲ ਜੀ, ਦੇ ਦਿੱਤੀ ਜਾਣੀ ਚਾਹੀਦੀ ਹੈ ਅਤੇ ਮੈਂ ਤਾਂ ਇਹ ਕਹੂੰਗਾ ਕਿ ਜੇ ਬਾਹਰ ਜਾਂਦੇ ਵੀ ਹੈ ਤਾਂ ਆਪਣੀ ਮਾਂ ਬੋਲੀ ਨੂੰ ਨਾ ਛੱਡਣ। ਜਿੱਥੇ ਜਾਂਦੇ ਨੇ ਉਹਦੀ ਰਿਕੁਆਇਰਮੈਂਟ ਜ਼ਰੂਰ ਹੈ ਕਿ ਉੱਥੇ ਆਪਾਂ ਨੂੰ ਇੱਕ ਪਰਟੀਕੂਲਰ ਭਾਸ਼ਾ ਬੋਲਣੀ ਪੈਂਦੀ ਹੈ, ਬਟ ਜਿੱਥੇ ਵੀ ਪੰਜਾਬੀ ਮਿਲਣ ਆਪਸ 'ਚ, ਉਹ ਜ਼ਰੂਰ ਪੰਜਾਬੀ 'ਚ ਗੱਲ ਕਰਨ। ਜਿੰਨੇ ਲੋਕਾਂ 'ਚ ਆਪਾਂ ਵਿਸਥਾਰ ਕਰ ਸਕੀਏ ਆਪਣੀ ਮਾਂ ਬੋਲੀ ਦਾ, ਉਹ ਕੀਤਾ ਜਾਵੇ। ਸੋ ਜੇ ਕੋਈ ਬਾਹਰ ਵੀ ਕੋਈ ਪੰਜਾਬੀ ਥੋੜ੍ਹੀ ਬਹੁਤ ਵੀ ਬੋਲ ਸਕਦਾ, ਉਹਦੇ ਨਾਲ ਵੀ ਪੰਜਾਬੀ 'ਚ ਗੱਲ ਕੀਤੀ ਜਾਵੇ। ਸਾਡੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਲੋਕਾਂ ਨੂੰ ਸਿਖਾਈਏ ਰਾਦਰ then ਕਿ ਕਿਸੇ ਦੀ ਮਾਂ ਬੋਲੀ ਆਪ ਸਿੱਖੀਏ।